ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਲੈ ਕੇ ਆਏ ਆ, ਦੋ ਮੱਝਾਂ ਜੀ ਤੇ ਦੋ ਗਾਵਾਂ ਨੇ। ਵਹਿੜ ਇੱਕ ਸੂਈ ਸਵਾਈ, ਇੱਕ ਗੱਭਣ ਆ, ਮੱਝ ਇੱਕ ਤੋਕੜਾ ਤੇ ਇੱਕ ਉੱਚੇ ਬੱਚੇ ਵਾਲੀ ਆ। ਡਿਟੇਲ ਬਾਈ ਤੋਂ ਲੈ ਦਿੰਨੇ ਆ। ਆਜੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੌ।
ਠੀਕ ਹੈ ਵੀਰੇ, ਅੱਜ ਚਾਰ ਨਗ ਆ ਜੀ।
ਹਾਂ, ਨਗ ਚਾਰ ਵੀਰੇ।
ਠੀਕ ਹੈ, ਕਿੱਧਰੋਂ ਸ਼ੁਰੂ ਕਰਕੇ? ਜਰਸੀ ਤੋਂ ਹੀ ਕਰ ਲੈਂਦੇ।
ਆਹ ਸੂਈ ਵੀ ਗਾਂ ਤੋਂ ਹੀ ਕਰ ਲੈਨੇ ਬਈ।
ਸੂਆ ਕਿੰਨਵਾਂ ਵੀਰੇ?
ਸੂਆ ਬਾਈ ਦੂਜਾ ਮਾਲਕਾਂ ਨੇ ਕਿਹਾ, ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਪਰ ਹੈ ਦੂਜੇ ਹੀ ਆ।
ਹੂੰ
ਅਗਲਾ ਕੋਈ ਮੰਨਣ ਵਾਲੀ ਕਿਉਂ, ਅਗਲਾ ਕਹੇ ਨਹੀਂ ਬਾਈ ਲੱਗਦੀ ਨਹੀਂ, ਦੂਜੇ ਮੰਨ ਲਏ, ਤੀਜੇ ਮੰਨ ਲਏ, ਕੋਈ ਚੱਕਰ ਨਹੀਂ।
ਠੀਕ ਆ।
ਇਹ ਕੱਲ ਤੜਕੇ ਸੂਈ ਆ ਸੁਬਾਹ, ਮਗਰ ਬੱਚਾ ਵਾ।
ਬੱਚਾ ਕੀ ਆ?
ਜੇਰਜੂ ਦੀ ਗਾਰੰਟੀ ਆ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ।
ਕਿੰਨਾ ਬੋਲਾ ਕਾ?
ਬਾਈ ਬੋਲਾ ਹੁਣ ਇਹਦੇ ਥੱਲੇ ਦਸ ਕਿਲੋ ਹੋਊਗਾ, ਦਸ ਤੋਂ ਪਲੱਸ ਹੀ ਹੋਊਗਾ, ਦਸ ਦੀ ਆਪਣੀ ਗਾਰੰਟੀ ਆ। ਕੋਈ ਦੋ ਡੰਗ ਚੋਲੇ, ਤਿੰਨ ਚੋਲੇ, ਆਪਾਂ ਐਵੇਂ ਕਹੀਏ ਬਾਈ ਦੋ ਚੋਲੇ, ਚਾਰ ਚੋਲੇ, ਛੇ ਚੋਲੇ, ਨਾ ਕਿਸੇ ਕੋਲੇ ਟਾਈਮ ਆ ਬਾਈ ਛੇ ਚੋਣ ਦਾ।
ਸਹੀ ਗੱਲ ਆ।
ਠੀਕ ਆ, ਦਸ ਕਿਲੋ ਦੀ ਗਾਰੰਟੀ ਆ ਆਪਣੀ, ਹੋਊ ਦਸ ਤੋਂ ਪਲੱਸ ਹੀ।
ਠੀਕ ਆ।
ਹੂੰ ਥਣਾਂ ਦੀ ਵੀਰੇ ਗਾਰੰਟੀ ਆ, ਭੂਰ ਛਿੱਟੇ ਦੀ ਗਾਰੰਟੀ ਆ, ਘੱਟ ਵੱਧ ਦੀ ਗਾਰੰਟੀ ਆ, ਸੀਲ ਠੰਡੀ ਦੀ ਗਾਰੰਟੀ ਆ।
ਥਣਾਂ ਦੀ ਭਾਰ ਪਿੱਛੇ ਦੀ ਠੰਡੀ ਸੀਲ ਦੀ?
ਲੈ ਆਈਂ ਬਹਿ ਜਾ, ਕੋਈ ਵਾਸਤਾ ਨਹੀਂਗਾ ਜੇ ਨਾ, ਜਮਾ ਹੀ ਵਹਿਮ ਹੀ ਨਹੀਂ ਗੱਲ।
ਠੀਕ ਹੈ। ਲੱਤ ਛਾੜ ਵਾਲੀ ਹੈ ਨਹੀਂ ਕਰਮ ਵਾਲੀ, ਪੂਛ ਚੱਕ ਕੇ ਖੜ ਗਈ ਉਹ ਤਾਂ ਕਰਮ ਵਾਲੀ।
ਹਾਂ, ਕੋਈ ਚੱਕਰ ਹੀ ਨਹੀਂ। ਮਈਆਂ ਵਰਗੀ ਆ ਗਾਂ ਬਾਈ, ਬੈੱਡ ਬਹੁਤਾ ਗਾਂ ਦਾ, ਛੋਟੀ ਨਹੀਂ ਗਿਆ। ਤੂੰ ਕੱਦ ਦੇ ਹਿਸਾਬ ਨਾਲ ਮੇਰੇ ਲਾਲਾ ਵੀ ਕਿੱਡੀ ਆ ਵੈੜ ਜੀ।
ਠੀਕ, ਸਹੀ ਗੱਲ, ਤੋਰ ਕੇ ਦਿਖਾ ਦੀ।
ਹਾਂ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ
ਠੀਕ ਹੈ ਵੀਰੇ, ਜੇ ਜਰਸੀ ਭਾਲਦੇ ਫਿਰਦੇ ਸੀ ਤਾਂ ਵੀਰੇ ਸੋਹਣੀ ਜਰਸੀ ਆ ਇਹ, ਕੋਈ ਉਹ ਛੋਟੀ ਮੰਨ ਕੇ ਨਾ ਆ ਜਾਵੇ, ਵੱਡੀ ਫੁੱਲ ਵੱਡੀ ਜਰਸੀ ਆ।
ਬਾਈ, ਵੱਡੀ ਆ ਗਾਂ, ਉਹ ਐਚ ਐਫ ਦੇ ਬਰਾਬਰ ਖੜੀ ਆ, ਵੇਲਾ ਵੀ ਕਿੱਡੀ ਆ
ਹਾਂ, ਐਚ ਐਫ ਜਿੱਡੀ ਆ ਵੇਲ, ਹਾਈਟ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ। ਜਿਹੜੀ ਨੈਟ ਬੌਲੀ ਤਿਆਰ ਆ ਉਹ ਦਸ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਫੋਟ ਛਾਂਗ ਭੂਰਾ ਵੀ ਨਹੀਂ, ਠੰਡੀ ਮਿੱਠੀ ਪੂਰੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਚਾਹੇ ਵਿਹੜੇ ਦੇ ਵਿਚਾਲੇ ਲੈ ਕੇ ਖੜ ਜਾਓ।
ਚਾਹ ਧਰਾ ਜਾ ਕੇ ਜਾ, ਉਹਨੂੰ ਕਹ ਚਾਹ ਧਰੋ। ਲੈ ਜਿਵੇਂ ਮਰਜ਼ੀ ਬੈਠੀ ਜਾ, ਕੋਈ ਵਾਸਤਾ ਨਹੀਂ। ਲੈ
ਲਓ ਜੀ ਚੈੱਕ ਕਰੋ।
ਜਿਵੇਂ ਕ੍ਰਾਸ ਆ, ਕੋਈ ਵਹਿਮ ਨਹੀਂਗਾ, ਕੋਈ ਜਿਵੇਂ ਮਰਜ਼ੀ ਬੈਠੀ ਜਾ, ਕੋਈ ਚੱਕਰ ਨਹੀਂਗਾ।
ਠੀਕ ਹੈ, ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਵੀਰੇ?
ਬਾਈ ਯਾਰ ਦੁੱਧ ਉਹਨਾਂ ਨੇ ਪੰਦਰਾਂ ਕਿਲੋ ਕਿਹਾ ਸੀਗਾ, ਪੰਦਰਾਂ ਦੀ ਆਪਾਂ ਗਾਰੰਟੀ ਵੀ ਲੈ ਲਾਂਗੇ।
ਠੀਕ ਹੈ ਵੀਰੇ, ਪੰਦਰਾਂ ਕਿਲੋ ਦੀ ਬਾਈ ਕਹਿੰਦਾ ਆਪਾਂ ਗਾਰੰਟੀ ਵੀ ਲੈ ਲਾਂਗੇ।
ਹੂੰ
ਪੰਦਰਾਂ ਕਿਲੋ ਜੇ ਐਡੀ ਵੈੜ ਨੇ ਨਾ ਵੀਰੇ, ਪੰਦਰਾਂ ਕਿਲੋ ਦੀ ਪਤਲ
ਬਾਈ ਦੁੱਧ ਵੱਧ ਦੇ ਦੂਗੀ, ਪਰ ਪੰਦਰਾਂ ਦੀ ਆਪਣੀ ਗਾਰੰਟੀ ਵੀ ਆ। ਹੋਰ ਦੱਸ ਜੇ।
ਦੇਊ ਵੀ ਮੱਝਾਂ ਵਰਗਾ ਵੀਰੇ।
ਹਾਂ, ਹੁਣ ਵੀ ਗਿਆਰਾਂ ਕਿਲੋ ਤੋਂ ਬਾਹਰ ਹੋਊਗਾ, ਪੰਜ ਸਾਢੇ ਪੰਜ ਕਿਲੋ ਡੰਗ ਦਾ ਦੁੱਧ ਹੋਊਗਾ ਬੋਲਾ।
ਠੀਕ ਆ,
ਤੇ ਆਪਾਂ ਹੁਣ ਵੀ ਦੱਸ ਕਹਿ ਕੇ ਦਿੰਨੇ ਆ, ਕੋਈ ਮਰਜ਼ੀ ਚੋ ਲਵੇ, ਦੋ ਡੰਗ ਚੋਲੇ, ਚਾਰ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਠੀਕ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ?
ਵੀਰੇ ਮੁੱਲ ਕਰਾਉਣ ਨੂੰ ਤਾਂ ਭਲਾ ਬਾਹਠ ਕਰਾ ਲਾ, ਆਪਾਂ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ, ਠੀਕ ਆ। ਪਚਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਮੁੱਲ ਕਰਾਉਣ ਨੂੰ ਕੋਈ ਵੀ ਜਿੰਨਾ ਮਰਜ਼ੀ ਕਰਾ ਲੇ, ਜਾਇਜ਼ ਡਿਮਾਂਡ ਆ।
ਕੱਲ ਤੜਕੇ ਦੀ ਸੂਈ ਆ, ਬੋਲੀ ਦੀ ਆ, ਜੇਰ ਜੂਰ ਦੀ ਐਨ ਗਾਰੰਟੀ ਆ।
ਠੀਕ ਹੈ ਜੀ। ਬਾਕੀ ਵੀਰੇ ਵੀਹ ਪੱਚੀ ਹਜ਼ਾਰ ਦੀ ਤਾਂ ਖਾਲੀ ਵੱਛੀ ਦਿੰਦੇ ਆ ਤੁਹਾਨੂੰ, ਵਹਿੜ ਮਿਲ ਜਾਣੀ ਫੁੱਲ ਵੱਡੀ।
ਹੂੰ ਜੇ ਬਾਈ ਬੈੱਡ ਬਹੁਤ ਆ ਗਾਂ, ਉਹ ਐਚ ਐਫ ਦੇ ਬਰਾਬਰ ਹੀ ਖੜੀ ਆ। ਤੂੰ ਵੇਖ ਲੈ ਵੀ ਉਹਦੇ ਨਾਲ ਗਿੱਠ ਲੰਮੀ ਹੀ ਹੋਊਗੀ, ਛੋਟੀ ਨਹੀਂ।
ਸਹੀ ਗੱਲ ਹੈ ਜੀ। ਬਸ ਬਾਕੀ ਸੋਹਣੀ ਹੈ, ਚੰਗੀ ਸੰਭੀ ਪਲੀ ਹੈ ਜੀ।
ਹਾਂ, ਕੋਈ ਟੋਟ
ਦੋ ਨੰਬਰ ਵੀਰੇ ਆ ਮੱਝ, ਸੂਆ ਕਹਿੰਦੇ ਮੈਂ ਵੀਰੇ
ਸੂਆ ਬਾਈ ਜਿਹੜਾ ਮਰਜ਼ੀ ਮੰਨ ਲਵੇ ਕੋਈ, ਠੀਕ ਹੈ ਕਿ ਨਹੀਂ?
ਕਦੋਂ ਸੂਈ ਆ?
ਪਿਆ ਬੱਚਾ ਖੜਾ, ਇਹਨੂੰ ਮੰਨ ਲਾ ਚਾਰਾਂ ਮਹੀਨਿਆਂ ਦਾ ਮੰਨ ਲਾ, ਪੰਜਾਂ ਦਾ ਮੰਨ ਲਾ, ਜਿੰਨੇ ਦਾ ਮਰਜ਼ੀ ਮੰਨ ਲਓ।
ਏ ਆਈ ਵਗੈਰਾ ਹੋਈ ਹੈ ਜੀ?
ਇਹ ਆਈ ਦਾ ਬਾਈ ਆਪਾਂ ਨਹੀਂ ਪੁੱਛਿਆ ਗਿਆ, ਆਪਣੇ ਕੋਲ ਸੁਬਾਹ ਆਈ ਅੱਜ ਤੜਕੇ ਇਹ।
ਦੁੱਧ ਕਿੰਨਾ ਜੋਖ ਦਾਂਗੇ?
ਦੁੱਧ ਯਾਰ ਬਾਈ ਆਪਾਂ ਸੱਤ ਕਿਲੋ ਚੋ ਕੇ ਲੈ ਕੇ ਆਏ, ਛੇ ਦੀ ਆਪਣੀ ਗਾਰੰਟੀ ਆ। ਹਾਂ ਕੱਟ, ਹਾਂ ਕੱਟੇ ਤੇ ਮਿਲਦੀ ਆ।
ਬੱਚੇ ਤੇ ਮਿਲਦੀ ਆ? ਠੀਕ ਆ, ਥਣਾਂ ਦੀ ਗਾਰੰਟੀ ਆ?
ਹਾਂ, ਥਣਾਂ ਦੀ ਭੂਰ ਛਿੱਟੇ ਦੀ ਵੱਧ ਘੱਟ ਦੀ ਗਾਰੰਟੀ ਆ।
ਠੀਕ ਹੈ ਵੀਰੇ। ਬਾਕੀ ਹਵਾਨਾ ਸੋਹਣਾ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ, ਕੱਲਾ ਕੱਲਾ ਥਣ ਨਿਖੜਵਾ ਤੋਰਦੀ ਵੀਰੇ ਇਹਨੂੰ ਵੀ। ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਵੀਰੇ
ਬਾਈ ਆਏ ਆ, ਇਹ ਆਪਾਂ ਇਹ ਨਹੀਂ ਕਹਿੰਦੇ ਵੀ ਬਾਈ ਮਾੜੇ ਘਰੋਂ ਆਈ ਆ, ਆਈ ਬਾਈ ਬਹੁਤ ਤਗੜੇ ਘਰੋਂ ਆ।
ਸੇਵਾ ਹੈ ਨਹੀਂ ਸੀਗੀ,
ਹਾਂ, ਬਹੁਤ ਤਗੜੇ ਘਰੋਂ ਆਈ ਆ, ਕੋਈ ਐ ਨਹੀਂ ਆਪਾਂ ਕਹਿ ਦਈਏ ਵੀ ਮਾੜੇ ਘਰੋਂ ਆਈ ਆ। ਉਧਰ ਚੱਲ।
ਘੱਟ ਸੇਵਾ ਵਾਲੇ ਘਰੋਂ ਆਪਾਂ ਕਹਿ ਸਕਦੇ ਆ।
ਹਾਂ, ਹੁਣ ਆਪਾਂ ਵੇਚਣ ਦੇ ਮਾਰੇ ਕਹਿ ਦਈਏ ਘੱਟ, ਪਰ ਆਈ ਬਹੁਤ ਤਗੜੇ ਘਰੋਂ ਆ।
ਹਾਂ, ਘਰੋਂ ਤਕੜੇ ਆਈ ਆ ਪਰ ਸੇਵਾ ਘੱਟ ਸੀਗੀ।
ਹਾਂ,
ਚਲੋ ਰੇਕ ਰੇਕ ਦੀ ਆਪਦੀ ਆਪਦੀ ਸੇਵਾ ਹੁੰਦੀ, ਆਪਾਂ ਇਹ ਨਹੀਂ ਕਹਿੰਦੇ। ਬੱਚਾ ਮਗਰ ਕੱਟਾ, ਜਿੰਨੇ ਸਮੇਂ ਦਾ ਮਰਜ਼ੀ ਮੰਨ ਲਿਓ, ਛੇ ਕਿਲੋ।
ਚੁਆਈ ਬਾਈ ਬਹੁਤ ਚੰਗੀ ਆ। ਕੋਈ ਬੱਚਾ ਉਹਨਾਂ ਨੇ ਬਿਨਾਂ ਬੱਚੇ ਤੋਂ ਛੱਡ ਕੇ ਬਾਈ, ਪਰ ਆਪਣੇ ਕੋਲੇ ਆਏ ਆ ਵੀ ਇੱਕ ਅੱਧਾ ਦਿਨ ਪਸ਼ੂ ਆ ਕੇ ਕਰ ਦਿੰਦਾ, ਉਹ ਕਹਿੰਦਾ ਬਾਈ ਬੱਚੇ ਤੋਂ ਬਗੈਰ ਵੀ ਮਿਲ ਪੈਂਦੀ ਆ ਤੇ ਬੱਚੇ ਤੇ ਵੀ ਮਿਲਦੀ ਆ।
ਠੀਕ ਆ, ਠੀਕ ਆ ਵੀਰੇ, ਚੰਗੀ ਆ। ਬਾਕੀ ਸੋਹਣਾ ਮੋਟਾ ਥਣ, ਛੇ ਕਿਲੋ ਦੁੱਧ ਮੱਝ ਦਾ ਵੀਰੇ ਬਹੁਤ ਹੁੰਦਾ, ਨਾਲੇ ਬਾਹਲਾ ਨਹੀਂ ਤਾਂ ਪੰਜ ਸੱਤ ਹਜ਼ਾਰ ਦਾ ਤਾਂ ਮਗਰ ਕੱਟਾ ਵੀ ਹੈਗਾ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ ਇਹਦੇ?
ਬਾਈ ਇਹ ਵੀ ਪਚਵੰਜਾ ਹੀ ਦੇ ਦਿਆਂਗੇ ਯਾਰ, ਅੱਜ ਤਾਂ ਆਫਰਾਂ ਵਾਲਾ ਕੰਮ ਹੀ ਆ।
ਇਹ ਵੀ ਠੀਕ ਆ,
ਮੰਨ ਕੇ ਚੱਲ ਪੰਜ ਹਜ਼ਾਰ ਦਾ, ਪੰਤਾਲੀ ਪੰਜਾਹ ਹਜ਼ਾਰ ਦੀ ਮੈਂ ਦੁੱਧ ਪੀ ਕੇ ਜਦੋਂ ਮਰਜ਼ੀ ਫੜਾ ਦੇ। ਹੋਰ ਦਸ ਕੱਟਿਆਂ ਵਾਲੇ ਵੀ।
ਭਲਾ ਕੁਛ ਨਾ ਹੋਵੇ ਇੰਨੇ ਕੁ ਤਾਂ ਊਂ ਵੀ ਵਿਕ ਜਾਣੀ ਆ ਇਹ, ਤੇ ਮਗਰ ਬੱਚਾ ਵੀ ਉਹਦੇ ਨੂੰ ਦਸ ਹਜ਼ਾਰ ਦੇ ਨੇੜੇ ਉੱਠ ਜਾਣਾ ਜੀ।
ਹਾਂ ਹਾਂ ਹੂੰ ਹੂੰ ਬਾਈ ਜੀ ਨੇ ਦੁੱਧ ਦਾ ਟਾਈਮ ਸਾਰਨਾ ਵੀ ਉਹਦੇ ਕਹਿਣੇ ਨੂੰ ਭਾਅ ਕੁਛ ਨਹੀਂ ਗਿਆ ਇਹਦਾ ਹੈ, ਤੀਹ ਤੀਹ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਤਾਂ ਊਂ ਦੂਜੇ ਲੋਟ ਵਿਕੀ ਜਾਂਦੀਆਂ।
ਤੇ ਹਾਂ, ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ ਆ।
ਹੂੰ
ਤੇ ਵੀਰੇ ਤਿੰਨ ਨੰਬਰ ਨਾਗ।
ਤਿੰਨ ਨੰਬਰ ਵੀਰੇ ਆਪਣੇ ਕੋਲ ਹੀ ਆ ਇਹ, ਐ ਨਹੀਂ ਕਹਿੰਦੇ ਵੀ ਆਪਣੇ ਕੋਲੇ ਸਵੇਰੇ ਆਈ ਜਾਂ ਪਰਸੋਂ, ਆਪਣੇ ਘਰੇ ਹੀ ਸਮਝ ਲੈ ਇਹ। ਮੈਂ ਇਹ ਆਈ ਆਪਾਂ ਆਪ ਕਰਾਈ, ਡਾਇਰੈਕਟ ਕ੍ਰਾਸ ਕਰਾਈ, ਆਪਣੇ ਪਿੰਡੋਂ ਸਾਹਮ ਤੋਂ ਕਰਾਈ ਆ।
ਠੀਕ ਆ, ਠੀਕ ਆ,
ਦੋ ਵਾਰੀ ਯਾਨੀ ਕਿ ਆਪਾਂ ਸਵੇਰ ਸ਼ਾਮ ਕਰਾਤੀ ਸੀ ਤੇ ਨਾੜ 'ਚ ਲੱਗਿਆ ਵਾ ਟੀਕਾ, ਕਿਹੜਾ ਟੀਕਾ ਲੱਗਦਾ ਉਹਦਾ ਡਾਕਟਰ ਨੂੰ ਪਤਾ ਵਾ। ਉਹ ਨਾੜ 'ਚ ਟੀਕਾ ਲਵਾਇਆ, ਅੱਜ ਇਹਨੂੰ ਦਸ ਤੋਂ ਬਾਰਾਂ ਦਿਨ ਹੋ ਗਏ ਆ।
ਠੀਕ ਆ, ਠੀਕ ਆ।
ਦੁੱਧ ਦੇ ਥੱਲੇ ਛੇ ਕਿਲੋ ਦੀ ਗਾਰੰਟੀ ਆ, ਦੋਨੇ ਪਹਾੜੇ ਤੇ ਦੋਨੇ ਟਾਈਮ।
ਮਿਲਦੀ ਕਿਵੇਂ ਆ? ਬੱਚਾ ਹੈ ਨਹੀਂ, ਸਿੰਗ ਸੁੰਗ ਬੜਾ ਗੋਲ ਆ ਇਹਦਾ, ਚੰਗੀ ਆ, ਵਜਨ ਵਜੂਦ ਵਾਲੀ ਆ, ਵੇਲ ਵਾਲੀ ਆ, ਕੱਦ ਵਾਲੀ ਆ।
ਬੱਚਾ ਹੈ ਨਹੀਂਗਾ। ਹਾਂ, ਵੱਡੀ ਬਹੁਤ ਆ ਬਾਈ। ਹਾਂ, ਕਾਠ ਵਾਲੀ। ਹੂੰ
ਛੇ ਕਿਲੋ ਦੁੱਧ ਪਹਾੜੇ ਤੇ ਜੋਕ ਕੇ ਲੈ ਜਾਓ, ਡਾਇਰੈਕਟ ਕ੍ਰਾਸ ਹੋਈ ਵੀ ਆ।
ਉਧਰ ਚੱਲ ਪੁੱਤ, ਮੈਂ ਮਾਰੂਗੀ,
ਬਾਈ ਕਹਿੰਦਾ ਆਪਾਂ ਖੁਦ ਹੀ ਕਰਾਈ ਆ, ਆਪਾਂ ਐਵੇਂ ਕਹਦੇ ਕਿ ਵੀਰੇ ਮਾਲਕਾਂ ਨੇ ਕਰਾਤੀ, ਉਹਦਾ ਕੋਈ ਫਾਇਦਾ ਨਹੀਂਗਾ।
ਸਿੱਧਾ ਜਾ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਥਣਾਂ ਦੀ ਵੀਰੇ ਗਾਰੰਟੀ ਆ ਜੀ?
ਹਾਂ, ਥਣਾਂ ਦੀ ਚੁਆਈ ਵੀ ਚੰਗੀ ਆ
ਠੀਕ ਆ, ਥਣਾਂ ਦੀ ਚਵਾਈ ਦੀ ਬਾਈ
ਬਾਈ। ਬੈੱਡ ਵੀ ਵੇਖ ਲਾ ਤੂੰ, ਮੇਰਾ ਛੇ ਫੁੱਟ ਕੱਦ ਆ, ਕਿਹੜੇ ਕਿੱਡਾ ਕਾਠ ਆ ਮੈਂ ਦਾ। ਸਹੀ ਮੈਂ ਜੇ ਸਹੀ ਮੈਂ ਤਿਆਰ ਹੁੰਦੀ ਆ, ਦੋ ਲੱਖ ਦੀ ਮੈਂ ਆ ਹੈ
ਸਹੀ ਗੱਲ ਆ ਜੀ, ਇਹ ਤਾਂ ਹੈਗੀ ਆ। ਇਹ ਕੱਦ ਵੱਡ ਦੀ ਤਾਂ ਵੀਰੇ ਵਾਕਈ ਚੰਗੀ ਆ, ਪੂਰੀ ਚੰਗੀ ਕੱਦ ਵਜਨ ਦੀ, ਗੋਲ ਪਿੱਠ ਪੂੜਾ, ਬਾਕੀ ਸੋਹਣਾ ਥਣਾਂ ਦਾ ਸਾਈਜ਼,
ਬਾਈ। ਕਿਤੇ ਵੀ ਨਹੀਂ ਹੱਥ ਧਰਾਉਂਦੀ ਜੇ ਆਪਾਂ ਕਰੀਏ ਸਿੰਗਾਂ ਤੋਂ ਜਾਂ ਪਿੱਛੋਂ ਜਾਂ ਕਿਤੋਂ ਵੀ ਨਹੀਂ, ਕੱਦ ਵੀ ਬਹੁਤ
ਕਿਸੇ ਪਾਸੋਂ ਨਹੀਂ। ਸਹੀ ਗੱਲ ਆ ਜੀ, ਚੰਗੀ ਆ, ਚੰਗੀ ਚੰਗੀਆਂ ਮੱਝਾਂ 'ਚ ਗਿਣਤੀ ਆਉਣੀ ਆ ਜਿੱਦਾਂ ਜਮਾ ਸੱਜਰ ਹੋਈ ਵੀਰੇ। ਆਪਾਂ ਇਹ ਨਹੀਂ ਕਹਿ ਸਕਦੇ ਅੱਜ ਵੀ ਚੰਗੀ ਛੇ ਕਿਲੋ ਦੁੱਧ ਆ ਤੇ ਆਹ ਮੱਝ ਨਾਲੋਂ ਦੋ ਗਿੱਠਾਂ ਉੱਚੀ ਆ।
ਬਾਈ। ਸਾਡੇ ਪਿੰਡ ਬੈਠੇ ਆ, ਸੱਠ ਹਜ਼ਾਰ ਰੁਪਇਆ ਮੈਨੂੰ ਉਹ ਦੂਜੀ ਰੋਟੀ ਲਾਉਂਦੇ ਆ, ਹੋਰ ਦੱਸ, ਨਾਲੇ ਘੁੱਟ ਵੀ ਨਹੀਂ ਚਵਾਉਂਦਾ ਹੈਗਾ।
ਤੇ ਕਿੰਨੀ ਡਿਮਾਂਡ ਇਹਦੀ ਜਾਇਜ਼ ਹੋ ਜੂ ਮਾਨਤਾਨ ਜੇ?
ਇਹ ਸੱਤਰ ਚੋਂ ਮਾਨਤਾਨ ਕਰ ਦਿਆਂਗੇ ਬਾਈ ਯਾਰ। ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ, ਸੱਤਰ ਹਜ਼ਾਰ ਰੁਪਏ ਚ ਮਾਨ।
ਜਿੱਦਣ ਇਹ ਗੱਲ ਦੀ ਗਾਰੰਟੀ ਆ, ਤੇਰੇ ਕੈਮਰੇ ਤੇ ਇਹ ਗੱਲ ਕਹਿਣਾ, ਜਿੱਦਣ ਮੈਂ ਚੈੱਕ ਹੋ ਗਈ, ਜੇ ਆਪਣੀ ਲਵਾਈ ਵੀ ਤੇ ਰਹਿ ਗਈ, ਆਪਾਂ ਨੱਬੇ ਪਚਾਨਵੇਂ ਹਜ਼ਾਰ ਦੀ ਮੈਂ ਬੈਕ ਵੀ ਕਰ ਲਾਂਗੇ, ਭਲਾ ਦੁੱਧ ਸਾਰੇ ਹੀ ਚੱਕ ਜੇ ਅਗਲੇ ਘਰੇ ਜਾ ਕੇ।
ਹੂੰ
ਹੋਰ ਦੱਸ।
ਇਹ ਬਈ ਜਿੱਦੇ ਜਮਾ ਤਿਆਰ ਹੋ ਗਈ ਉਦੇ ਤੈਨੂੰ ਵੀ ਪਤਾ ਬਈ ਕਿੰਨੇ ਰੁਪਈਆਂ ਦੀ ਆ।
ਨਹੀਂ, ਗੱਬਣ ਚੈੱਕ ਹੋ ਗਈ ਪਚਾਨਵੇਂ ਹਜ਼ਾਰ ਦੀ ਆਪਾਂ ਫੇਰ ਵੀ ਲੈ ਲਾਂਗੇ, ਅਗਲੇ ਘਰੇ ਪਹਿਲਾਂ ਘੁੱਟ ਬਣਾਓ ਦੁੱਧ ਹੋਵੇ।
ਗੱਬਣ ਚੈੱਕ ਹੋ ਗਈ। ਹਾਂ
ਹੋਰ ਦੱਸ।
ਠੀਕ ਹੈ ਵੀਰੇ, ਕੱਲੀ ਪਾਸ ਹੋ ਜੇ।
ਹਾਂ, ਪਾਸ ਹੋ ਜੇ, ਗੱਬਣ ਪਾਸ ਹੋ ਜੇ, ਲਵਾਈ ਵੀ ਆਪਣੀ ਆ ਜੇ ਮੈਂ ਰਹਿੰਦੀ ਆ ਤਾਂ।
ਠੀਕ ਠੀਕ ਆ, ਠੀਕ ਹੈ ਜੀ। ਤੇ ਚਾਰ ਨੰਬਰ ਵੀਰੇ ਡੱਬੀ ਵੈੜ, ਸਮਾਂ ਕਿੰਨਾ ਕੱਢਦੀ ਆ?
ਇਹ ਦੂਜਾ ਸੂਆ ਬਾਈ, ਇਹਦੇ ਪਿਆ ਹਫਤਾ ਇਹਦੇ ਆਸੇ ਪਾਸੇ ਪਈ ਆ, ਹਫਤੇ ਤੋਂ ਸੱਤ ਦਿਨ ਲੈ ਜੂਗੀ।
ਹਫ਼ਤੇ ਦੇ ਸੱਤ ਦਿਨ ਜੀ।
ਹਾਂ, ਦੂਜਾ ਸੂਆ ਰੀਜਨਲ।
ਠੀਕ ਆ, ਕਿੰਨਾ ਪਿਆ ਜੂ ਦੁੱਧ ਜੀ?
ਹੂੰ ਦੁੱਧ ਯਾਰ ਬਾਈ ਐ ਹਿਸਾਬ ਨਾਲ ਤਾਂ ਆਪਾਂ ਹੁਣ ਜਿੰਨਾ ਮਰਜ਼ੀ ਕਹਿਣ ਨੂੰ ਕਹਿ ਦੇ ਚੌਦਾਂ ਪੰਦਰਾਂ ਮੰਨ ਕੇ ਲੈ ਲਵੇ ਕੋਈ ਵੀ, ਦੂਜਾ ਸੂਆ ਰੀਜਨਲ।
ਠੀਕ ਆ, ਦੂਜਾ ਸੂਆ ਰੀਜਨਲ ਜੀ, ਥੋੜਾ ਜਿਹਾ ਕ੍ਰੋਸ ਹੀ ਪੈ ਜਾਂਦਾ ਅੰਗ ਦਾ ਹਨਾ, ਰੰਗ ਡੱਬਾ ਅੰਗ ਕ੍ਰੋਸ ਆ ਵੀਰੇ।
ਹਾਂ ਹਾਂ, ਹੈ ਕ੍ਰੋਸ ਚ, ਰੰਗ ਡੱਬਾ ਵਾ। ਹੂੰ
ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਖੁੱਲਾ ਹੀ ਪਿਆ ਜੂਗੀ, ਪੰਜ ਚਾਰ ਦਿਨ ਲੈ ਜੂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਸੋਹਣਾ ਕੱਟ ਵਾਲਾ ਹਵਾਨਾ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਬਾਕੀ ਚਮਕ ਦਮਕ ਵਾਲੀ ਆ ਕੋਈ ਐ।
ਬੱਚੀ ਆਂਗਾ ਬਾਈ, ਕੋਈ ਗਾਂ ਟੈਪ ਨਹੀਂ ਗਈ, ਆਪਾਂ ਕਰੀਏ ਪੁਰਾਣੀ ਆ।
ਠੀਕ ਆ, ਬਾਕੀ ਚੰਗੀ ਆ ਵੀਰੇ, ਬਸ ਸੋਹਣਾ ਥਣਾਂ ਦਾ ਸਾਈਜ਼, ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦੇਣਾ।
ਹੂੰ ਦਿਨ ਬਾਈ ਕਈ ਵਾਰੀ ਓਪਰੇ ਘਰੇ ਜਾ ਕੇ ਵੀ ਪਹਿਲਾਂ ਵੀ ਸੂ ਸਕਦਾ, ਤੇ ਜਾਣੀ ਕਿ ਆਪਾਂ ਨੂੰ ਇਸ ਹਿਸਾਬ ਨਾਲ ਤਾਂ ਪੰਜ ਛੇ ਦਿਨ ਪਏ ਜਿੰਨੇ ਉਹਨਾਂ ਨੇ ਦੱਸੇ ਸੀਗੇ।
ਠੀਕ ਆ, ਠੀਕ ਆ ਵੀਰੇ, ਠੀਕ ਆ ਜੀ।
ਹੂੰ
ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਲੈਣੇ ਹੀ ਆ?
ਬਈ ਜੇ ਤਾਂ ਤਿਆਰ ਹੁੰਦੀ ਗਾਂ ਦਿੰਦੇ ਪੈਂਹਠ ਹਜ਼ਾਰ ਦੀ, ਹੈ ਵੀ ਇੰਨੇ ਦੀ ਆ।
ਹੂੰ
ਅੱਜ ਆਪਾਂ ਪਚਵੰਜਾ ਹਜ਼ਾਰ ਤੋਂ ਛੋੜ ਛੱਪਾ ਕਰਾਂਗੇ, ਪਰ ਇੱਕ ਗੱਲ ਹੋਰ ਆ, ਜਿੰਨੇ ਪਸ਼ੂਆਂ ਦਾ ਭਾਅ ਕੀਤਾ ਹੋਇਆ ਛੋੜ ਛੱਪੇ ਵਾਲਾ ਕੰਮ, ਕੋਈ ਮੁੱਲ ਨਾ ਸਮਝੀ ਮੁੱਲ ਕਰਨਾ, ਜੇ ਮੁੱਲ ਕਰਾਉਣਾ ਫਿਰ ਦਸ ਦਸ ਹਜ਼ਾਰ ਗਾਂਹ ਹੋਊਗਾ।
ਆ ਪਚਵੰਜਾ ਪਚਵੰਜਾ ਦਾ ਹੀ ਆ ਇਹ।
ਹਾਂ, ਛੋੜ ਛੱਪਾ ਹੀ ਹੋਊਗਾ ਤਿੰਨਾਂ ਦਾ, ਮੰਨ ਕੇ ਚੱਲ ਗਾਈਆਂ ਦੋਹਾਂ ਦਾ ਤੇ ਇਹਨਾਂ ਦਾ ਛੋੜ ਛੱਪੇ ਵਾਲਾ ਕੰਮ ਹੀ ਆ।
ਠੀਕ ਆ,
ਜੇ ਕਿਸੇ ਨੇ ਸੌਦੇਬਾਜ਼ੀ ਵਾਲਾ ਕੰਮ ਕਰਨਾ ਫਿਰ ਦਸ ਦਸ ਹਜ਼ਾਰ ਇਹ ਗਾਂਹ ਕਰ ਲਵੇ, ਫਿਰ ਆਪਾਂ ਨੂੰ ਕੋਈ ਚੱਕਰ ਨਹੀਂਗਾ।
ਠੀਕ ਆ, ਠੀਕ ਆ ਵੀਰੇ। ਚੰਗੀ ਆ ਵੀਰੇ ਇਹ ਵੀ ਵੈੜ, ਕੱਲੀ ਕੱਚੀ ਆ, ਬਾਕੀ ਜਿਹਨੂੰ ਵੀ ਕੋਈ ਨਾ।
ਬਾਈ ਜੇ ਕੋਈ ਵੇਚਣ ਵਾਲਾ ਵੀ ਲੈ ਕੇ ਜਾਂਦਾ ਨਾ, ਦੋ ਰੁਪਈਏ ਅਗਲੇ ਨੂੰ ਵੀ ਪਾਲ ਕੇ ਦੇ ਜੂਗੀ, ਪੰਜ ਸੱਤ ਦਿਨ ਸਵਾ ਕੇ ਵੀ ਜਿਹਨੇ ਵੇਚਣੀ ਆ। ਪੈਂਹਠ ਹਜ਼ਾਰ ਦੀ ਵੈੜ ਆ, ਕਿੱਡਾ ਕਾਠ ਆ, ਤੂੰ ਆਪਦੇ ਹਿਸਾਬ ਨਾਲ ਲਾ ਲਾ।
ਸਹੀ ਗੱਲ ਆ ਜੀ,
ਹੈਂ।
ਇਹ ਤਾਂ ਗੱਲ ਹੈਗੀ ਆ ਜੀ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।